ਹਾਲੇਲੂਇਆ, ਹਾਲੇਲੂਇਆ। ਮਹਾਨ ਸਰਵ ਸ਼ਕਤੀਮਾਨ ਪਰਮੇਸ਼ਵਰ, ਤੁਹਾਡੀ ਸ਼ੁਕਰਗੁਜ਼ਾਰੀ ਹੈ ਮੇਰੇ ਪਿਤਾ ਪਰਮੇਸ਼ਵਰ। ਸੱਚਮੁੱਚ ਪ੍ਰਭੂ, ਤੁਸੀਂ ਸਾਡੇ ਅੰਗ ਸੰਗ ਹੋ ਮੇਰੇ ਪਿਤਾ, ਹਮੇਸ਼ਾ ਸਾਡੇ ਨਾਲ ਰਹਿੰਦੇ ਹੋ ਮੇਰੇ ਪ੍ਰਭੂ। ਤੁਸੀਂ ਸਾਨੂੰ ਕਦੇ ਇਕੱਲਾ ਨਹੀਂ ਛੱਡਦੇ ਮੇਰੇ ਪਿਤਾ ਪਰਮੇਸ਼ਵਰ, ਕਿਉਂਕਿ ਤੁਹਾਡੀ ਦਇਆ, ਤੁਹਾਡੀ ਕਿਰਪਾ, ਤੁਹਾਡਾ ਅਨੁਗ੍ਰਹਿ ਸਦਾ ਸਦਾ ਪਰਮੇਸ਼ਵਰ ਤੁਹਾਡੇ ਲੋਕਾਂ ਦੇ ਉੱਤੇ ਬਣਿਆ ਹੋਇਆ ਹੈ ਮੇਰੇ ਪਰਮੇਸ਼ਵਰ। ਔਰ ਅੱਜ ਵੀ ਤੁਹਾਡੀ ਦਇਆ ਹੈ ਮੇਰੇ ਪਰਮੇਸ਼ਵਰ, ਜੋ ਅਸੀਂ ਅੱਜ ਤੁਹਾਡੀ ਹਜ਼ੂਰੀ ਵਿੱਚ ਬੈਠੇ ਹਾਂ ਔਰ ਪ੍ਰਾਰਥਨਾ ਕਰ ਪਾ ਰਹੇ ਹਾਂ ਮੇਰੇ ਪਿਤਾ। ਸੱਚਮੁੱਚ ਪਰਮੇਸ਼ਵਰ, ਇਹ ਤੁਹਾਡੀ ਵੱਡੀ ਦਇਆ ਹੈ ਮੇਰੇ ਪਿਤਾ, ਜੋ ਅਸੀਂ ਤੁਹਾਡੇ ਵਚਨ ਦੀ ਆਵਾਜ਼ ਨੂੰ ਸੁਣ ਪਾ ਰਹੇ ਹਾਂ ਮੇਰੇ ਪਿਤਾ, ਜੋ ਅਸੀਂ ਅੱਜ ਆਪਣੇ ਮੁਖ ਚੋਂ ਤੁਹਾਡੇ ਵਚਨ ਨੂੰ ਬੋਲ ਪਾ ਰਹੇ ਹਾਂ ਮੇਰੇ ਪ੍ਰਭੂ। ਅੱਜ ਅਸੀਂ ਆਪਣੀਆਂ ਅੱਖਾਂ ਨਾਲ ਤੁਹਾਡੀ ਬਣਾਈ ਹੋਈ ਕੁਦਰਤ ਨੂੰ ਦੇਖ ਪਾ ਰਹੇ ਹਾਂ ਮੇਰੇ ਪਿਤਾ। ਇਹ ਤੁਹਾਡੀ ਦਇਆ ਹੈ ਮੇਰੇ ਪ੍ਰਭੂ, ਜੋ ਅਸੀਂ ਔਰ ਸਾਡਾ ਘਰਾਣਾ ਜ਼ਿੰਦਾ ਹੈ ਮੇਰੇ ਪਿਤਾ ਪਰਮੇਸ਼ਰ। ਸੱਚਮੁੱਚ ਪ੍ਰਭੂ, ਇਹ ਤੁਹਾਡੀ ਵੱਡੀ ਕਿਰਪਾ ਹੈ ਮੇਰੇ ਪਿਤਾ, ਕਿਉਂਕਿ ਪਰਮੇਸ਼ਰ ਤੁਸੀਂ ਅੱਜ ਵੀ, ਕੱਲ ਵੀ, ਜੁਗੋ ਜੁਗ ਸਾਡੇ ਨਾਲ ਹੋ ਮੇਰੇ ਪਿਤਾ। ਤੁਸੀਂ ਵਾਅਦਾ ਕੀਤਾ ਹੈ ਮੇਰੇ ਪਰਮੇਸ਼ਵਰ ਕਿ ਮੈਂ ਤੁਹਾਨੂੰ ਕਦੇ ਨਹੀਂ ਛੱਡਾਂਗਾ ਮੇਰੇ ਪਿਤਾ, ਅੱਜ, ਕੱਲ ਔਰ ਯੁੱਗ ਦੇ ਅੰਤ ਤੀਕਰ ਮੈਂ ਤੁਹਾਡੇ ਨਾਲ ਰਵਾਂਗਾ। ਸੱਚਮੁੱਚ ਪਰਮੇਸ਼ਰ, ਤੁਸੀਂ ਸਾਡੇ ਨਾਲ ਹੋ ਮੇਰੇ ਪਿਤਾ। ਅੱਜ ਮੇਰੇ ਪਰਮੇਸ਼ਰ, ਤੁਸੀਂ ਆਪਣੇ ਵਚਨ ਵਿੱਚ ਸਾਨੂੰ ਕਹਿ ਰਹੇ ਹੋ ਮੇਰੇ ਪ੍ਰਭੂ, ਉਤਪਤੀ ਦੀ ਪੁਸਤਕ ਉਹਦਾ ਉਨਤਾਲੀ ਅਧਿਆਏ ਉਹਦੀ ਦੋ ਆਇਤ ਵਿੱਚ ਪਰਮੇਸ਼ਵਰ ਤੁਸੀਂ ਆਪਣੇ ਵਚਨ 'ਚ ਕਿਹਾ ਹੈ ਕਿ ਯਹੋਵਾ ਯੂਸਫ ਦੇ ਅੰਗ ਸੰਗ ਸੀ। ਸੱਚਮੁੱਚ ਪਰਮੇਸ਼ਵਰ, ਤੁਸੀਂ ਯੂਸਫ ਦੇ ਅੰਗ ਸੰਗ ਸੀ। ਇਹ ਉਹ ਯੂਸਫ ਸੀ ਜਿਸ ਨੂੰ ਉਹਦੇ ਭਰਾਵਾਂ ਨੇ ਖੂਹ ਵਿੱਚ ਸੁੱਟ ਦਿੱਤਾ ਸੀ। ਪਰਮੇਸ਼ਰ, ਤੁਸੀਂ ਇਹ ਉਸ ਨੂੰ ਖੂਹ ਵਿੱਚੋਂ ਵੀ ਬਚਾਇਆ ਮੇਰੇ ਪਰਮੇਸ਼ਰ। ਇਹ ਉਹ ਯੂਸਫ ਸੀ ਜਿਸ ਨੂੰ ਉਹਦੇ ਭਰਾਵਾਂ ਨੇ ਵੇਚ ਦਿੱਤਾ ਸੀ ਗੁਲਾਮੀ ਦੇ ਲਈ। ਸੱਚਮੁੱਚ ਪਰਮੇਸ਼ਰ, ਤੁਸੀਂ ਉੱਥੇ ਵੀ ਯੂਸਫ ਨੂੰ ਬਚਾਇਆ ਮੇਰੇ ਪਰਮੇਸ਼ਰ। ਇਹ ਉਹੀ ਯੂਸਫ ਸੀ ਪ੍ਰਭੂ, ਜਿਸ ਦੇ ਉੱਤੇ ਝੂਠੇ ਇਲਜ਼ਾਮ ਲਾਏ ਗਏ ਸੀ, ਜਿਸ ਨੂੰ ਝੂਠ ਦੇ ਵਿੱਚ ਇਲਜ਼ਾਮ ਲਾ ਕੇ ਜੇਲ੍ਹ ਵਿੱਚ ਬੰਦ ਕਰ ਦਿੱਤਾ ਗਿਆ ਸੀ ਪਰਮੇਸ਼ਰ। ਪਰ ਫਿਰ ਵੀ ਪ੍ਰਭੂ, ਤੁਹਾਡਾ ਵਚਨ ਦੱਸਦਾ ਹੈ ਮੇਰੇ ਪਿਤਾ ਕਿ ਯਹੋਵਾ ਯੂਸਫ ਦੇ ਅੰਗ ਸੰਗ ਸੀ ਮੇਰੇ ਪਿਤਾ। ਸੱਚਮੁੱਚ ਪ੍ਰਭੂ, ਇਸ ਵਚਨ ਦੇ ਅਨੁਸਾਰ ਮੇਰੇ ਪਿਤਾ, ਤੁਸੀਂ ਹਮੇਸ਼ਾ ਆਪਣੇ ਲੋਕਾਂ ਦੇ ਅੰਗ ਸੰਗ ਰਹਿੰਦੇ ਹੋ ਮੇਰੇ ਪਿਤਾ, ਚਾਹੇ ਕੋਈ ਦੁੱਖ ਵਿੱਚ ਹੈ, ਚਾਹੇ ਮੁਸੀਬਤ ਵਿੱਚ ਨੇ ਮੇਰੇ ਪਿਤਾ, ਪਰ ਫਿਰ ਵੀ ਪ੍ਰਭੂ ਤੁਸੀਂ ਆਪਣੇ ਲੋਕਾਂ ਨੂੰ ਕਦੇ ਨਹੀਂ ਛੱਡਦੇ ਮੇਰੇ ਪਿਤਾ ਪਰਮੇਸ਼ਰ। ਪ੍ਰਭੂ, ਜਿਸ ਤਰ੍ਹਾਂ ਤੁਸੀਂ ਯੂਸਫ ਦੇ ਅੰਗ ਸੰਗ ਸੀ ਮੇਰੇ ਪਿਤਾ, ਉਸੇ ਤਰ੍ਹਾਂ ਪ੍ਰਭੂ ਅੱਜ ਤੁਸੀਂ ਇਸ ਵਚਨ ਦੇ ਅਨੁਸਾਰ ਸਾਨੂੰ ਕਹਿ ਰਹੇ ਹੋ ਮੇਰੇ ਪਿਤਾ ਕਿ ਮੈਂ ਤੁਹਾਡੇ ਅੰਗ ਸੰਗ ਆ ਮੇਰੇ ਪਿਤਾ। ਜੋ ਪ੍ਰਾਰਥਨਾ ਨੂੰ ਸੁਣ ਪਾ ਰਹੇ ਨੇ ਮੇਰੇ ਪਿਤਾ, ਅੱਜ ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਮੇਰੇ ਪ੍ਰਭੂ ਕਿ ਮੈਂ ਤੁਹਾਡੇ ਅੰਗ ਸੰਗ ਆ ਮੇਰੇ ਪਿਤਾ। ਸੱਚਮੁੱਚ ਪਰਮੇਸ਼ਰ, ਜਿਸ ਤਰ੍ਹਾਂ ਯੂਸਫ ਨੂੰ ਖੂਹ ਵਿੱਚ ਸੁੱਟਿਆ ਗਿਆ, ਉਹਨੂੰ ਜੇਲ੍ਹ ਵਿੱਚ ਬੰਦ ਕਰ ਦਿੱਤਾ ਗਿਆ, ਉਹਨੂੰ ਵੇਚਿਆ ਗਿਆ, ਉਹ ਇੰਨੇ ਦੁੱਖਾਂ ਦੇ ਵਿੱਚੋਂ ਦੀ ਬਾਹਰ ਲੰਘਿਆ ਪ੍ਰਭੂ ਮੇਰੇ ਪਰਮੇਸ਼ਰ, ਉਹ ਤਾਂ ਬਾਹਰ ਨਿਕਲ ਪਾਇਆ ਕਿਉਂਕਿ ਤੁਸੀਂ ਉਹਦੇ ਅੰਗ ਸੰਗ ਸੀ ਮੇਰੇ ਪਿਤਾ। ਅੱਜ ਉਸੇ ਤਰ੍ਹਾਂ ਪ੍ਰਭੂ ਜੋ ਤੁਹਾਡੇ ਲੋਕ ਇਸ ਟਾਈਮ, ਇਸ ਵੇਲੇ ਪ੍ਰਭੂ ਦੁੱਖ ਵਿੱਚ ਹਨ ਮੇਰੇ ਪਿਤਾ, ਮੁਸੀਬਤ ਵਿੱਚ ਹਨ ਮੇਰੇ ਪਿਤਾ, ਬੋਝ ਹੇਠਾਂ ਦੱਬੇ ਹੋਏ ਹਨ ਮੇਰੇ ਪ੍ਰਭੂ, ਕਰਜ਼ਿਆਂ ਹੇਠਾਂ ਦੱਬੇ ਹੋਏ ਹਨ ਮੇਰੇ ਪਿਤਾ, ਬੇਬਸੀ ਵਿੱਚ ਦੱਬੇ ਹੋਏ ਹਨ ਮੇਰੇ ਪ੍ਰਭੂ, ਅੱਜ ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਮੇਰੇ ਪਿਤਾ, ਜੋ ਬਿਮਾਰੀਆਂ ਵਿੱਚ ਦੱਬੇ ਹੋਏ ਨੇ ਮੇਰੇ ਪਿਤਾ, ਜੋ ਬਿਮਾਰੀਆਂ ਨੇ ਜਕੜੇ ਹੋਏ ਨੇ ਮੇਰੇ ਪ੍ਰਭੂ, ਅੱਜ ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਮੇਰੇ ਪ੍ਰਭੂ, ਜਿਸ ਤਰ੍ਹਾਂ ਤੁਸੀਂ ਯੂਸਫ ਦੇ ਅੰਗ ਸੰਗ ਸੀ ਮੇਰੇ ਪਿਤਾ, ਅੱਜ ਉਸੇ ਤਰ੍ਹਾਂ ਆਪਣੇ ਲੋਕਾਂ ਦੇ ਨਾਲ ਹੋ ਮੇਰੇ ਪ੍ਰਭੂ। ਅੱਜ ਆਪਣੇ ਲੋਕਾਂ ਦੇ ਅੰਗ ਸੰਗ ਹੋ ਮੇਰੇ ਪਿਤਾ ਪਰਮੇਸ਼ਰ, ਕਿਉਂਕਿ ਤੁਹਾਡਾ ਵਾਅਦਾ ਹੈ ਮੇਰੇ ਪਿਤਾ ਕਿ ਤੁਸੀਂ ਹਮੇਸ਼ਾ ਸਾਡੇ ਨਾਲ ਰਹਿੰਦੇ ਹੋ ਮੇਰੇ ਪ੍ਰਭੂ, ਔਰ ਇਸ ਵਚਨ ਦੇ ਅਨੁਸਾਰ ਤੁਸੀਂ ਆਪਣੇ ਲੋਕਾਂ ਦੇ ਅੰਗ ਸੰਗ ਹੋ ਮੇਰੇ ਪਿਤਾ। ਔਰ ਜਿਸ ਤਰ੍ਹਾਂ ਤੁਸੀਂ ਯੂਸਫ ਨੂੰ ਮੇਰੇ ਪ੍ਰਭੂ ਹਰ ਚੀਜ਼ ਚੋਂ ਬਚਾ ਕੇ ਮੇਰੇ ਪਿਤਾ ਉਸ ਦੇਸ਼ ਦਾ ਹਾਕਮ ਬਣਾ ਦਿੱਤਾ ਮੇਰੇ ਪ੍ਰਭੂ, ਤਾਂ ਕਿ ਉਹ ਆਪਣੇ ਪਰਿਵਾਰ ਨੂੰ ਬਚਾ ਸਕੇ ਮੇਰੇ ਪਿਤਾ, ਉਸੇ ਤਰ੍ਹਾਂ ਹੀ ਅੱਜ ਪ੍ਰਭੂ ਤੁਸੀਂ ਆਪਣੇ ਲੋਕਾਂ ਨੂੰ ਬਚਾ ਰਹੇ ਹੋ ਮੇਰੇ ਪਿਤਾ, ਹਰ ਦੁੱਖਾਂ ਚੋਂ, ਮੁਸੀਬਤਾਂ ਚੋਂ ਬਾਹਰ ਕੱਢ ਰਹੇ ਹੋ ਮੇਰੇ ਪ੍ਰਭੂ, ਕਿਉਂਕਿ ਤੁਹਾਡਾ ਵਚਨ ਦੱਸਦਾ ਹੈ ਮੇਰੇ ਪਿਤਾ ਕਿ ਧਰਮੀ ਜਨ ਉੱਤੇ ਬਹੁਤ ਸਾਰੀਆਂ ਮੁਸੀਬਤਾਂ ਪੈਣਗੀਆਂ, ਪਰ ਪਰਮੇਸ਼ਵਰ ਤੁਸੀਂ ਉਹਨਾਂ ਮੁਸੀਬਤਾਂ ਚੋਂ ਬਾਹਰ ਕੱਢੋਗੇ। ਅੱਜ ਮੇਰੇ ਪ੍ਰਭੂ ਜੋ ਲੋਕ ਵਿਸ਼ਵਾਸ ਕਰ ਰਹੇ ਨੇ ਮੇਰੇ ਪਿਤਾ, ਜੋ ਨਿਹਚਾ ਕਰ ਰਹੇ ਨੇ ਮੇਰੇ ਪ੍ਰਭੂ ਕਿ ਤੁਸੀਂ ਉਹਨਾਂ ਦੇ ਅੰਗ ਸੰਗ ਹੋ ਮੇਰੇ ਪਿਤਾ, ਅੱਜ ਮੇਰੇ ਪਰਮੇਸ਼ਵਰ ਸੱਚਮੁੱਚ ਪ੍ਰਭੂ ਅੱਜ ਤੁਸੀਂ ਉਹਨਾਂ ਨੂੰ ਇੱਕ ਇੱਕ ਮੁਸੀਬਤ ਚੋਂ ਬਾਹਰ ਕੱਢ ਰਹੇ ਹੋ ਮੇਰੇ ਪ੍ਰਭੂ, ਇੱਕ ਇੱਕ ਦੁੱਖ ਚੋਂ ਬਾਹਰ ਕੱਢ ਰਹੇ ਹੋ, ਬਿਮਾਰੀ ਚੋਂ ਬਾਹਰ ਕੱਢ ਰਹੇ ਹੋ ਪਰਮੇਸ਼ਵਰ, ਕਰਜ਼ਿਆਂ ਚੋਂ ਬਾਹਰ ਕੱਢ ਰਹੇ ਹੋ, ਜੋ ਬੋਝ ਹੇਠਾਂ ਨੇ ਪ੍ਰਭੂ ਉਹਨਾਂ ਨੂੰ ਬੋਝ ਦੇ ਥੱਲਿਓਂ ਬਾਹਰ ਕੱਢ ਰਹੇ ਹੋ ਮੇਰੇ ਪ੍ਰਭੂ, ਮੇਰੇ ਪਰਮੇਸ਼ਵਰ, ਕਿਉਂਕਿ ਜਿਸ ਤਰ੍ਹਾਂ ਤੁਸੀਂ ਯੂਸਫ ਨੂੰ ਬਾਹਰ ਕੱਢਿਆ ਮੇਰੇ ਪਿਤਾ ਔਰ ਉਹਨੂੰ ਹਾਕਮ ਬਣਾ ਦਿੱਤਾ ਉਸ ਦੇਸ਼ ਦਾ, ਔਰ ਉਹ ਕਾਲ ਦੇ ਵੇਲੇ ਮੇਰੇ ਪਿਤਾ ਉਹ ਕਾਲ ਪੈ ਗਿਆ, ਉਹਨੇ ਆਪਣੇ ਪਰਿਵਾਰ ਨੂੰ ਬਚਾ ਲਿਆ ਉਸ ਕਾਲ ਦੇ ਸਮੇਂ ਵਿੱਚ ਮੇਰੇ ਪ੍ਰਭੂ। ਅੱਜ ਉਸੇ ਤਰ੍ਹਾਂ ਹੀ ਜੋ ਲੋਕ ਦੁੱਖਾਂ 'ਚ ਹੀ ਨਿਕਲ ਰਹੇ ਨੇ, ਮੁਸੀਬਤਾਂ 'ਚ ਹੀ ਨਿਕਲ ਰਹੇ ਨੇ ਮੇਰੇ ਪ੍ਰਭੂ, ਤੁਸੀਂ ਉਹਨਾਂ ਨੂੰ ਬਚਾ ਰਹੇ ਹੋ, ਔਰ ਮੇਰੇ ਪ੍ਰਭੂ ਤੁਸੀਂ ਉਹਨਾਂ ਨੂੰ ਇੰਨਾ ਬਚਾ ਰਹੇ ਹੋ ਮੇਰੇ ਪਿਤਾ, ਜਿੱਦਾਂ ਯੂਸਫ ਨੂੰ ਹਾਕਮ ਬਣਾਤਾ ਸੀ, ਉਹਨੇ ਪਰਿਵਾਰ ਨੂੰ ਬਚਾ ਲਿਆ, ਅੱਜ ਉਸੇ ਤਰ੍ਹਾਂ ਮੇਰੇ ਪਰਮੇਸ਼ਵਰ ਤੁਹਾਡੇ ਲੋਕ ਆਪਣੇ ਪਰਿਵਾਰਾਂ ਨੂੰ ਬਚਾਉਣ ਵਾਲੇ ਬਣ ਚੁੱਕੇ ਨੇ ਮੇਰੇ ਪਿਤਾ। ਉਹ ਮੁਸੀਬਤਾਂ ਚੋਂ ਬਾਹਰ ਨਿਕਲ ਚੁੱਕੇ ਨੇ, ਕਿਉਂਕਿ ਅੱਜ ਉਹ ਜਾਣ ਚੁੱਕੇ ਨੇ ਪਰਮੇਸ਼ਵਰ ਕਿ ਤੁਸੀਂ ਉਹਨਾਂ ਦੇ ਅੰਗ ਸੰਗ ਹੋ ਮੇਰੇ ਪਿਤਾ, ਤੁਸੀਂ ਉਹਨਾਂ ਦੇ ਨਾਲ ਹੋ ਪ੍ਰਭੂ, ਤੁਸੀਂ ਉਹਨਾਂ ਦੇ ਪਰਿਵਾਰ ਦੇ ਨਾਲ ਹੋ। ਔਰ ਪਰਮੇਸ਼ਵਰ ਤੁਸੀਂ ਅੱਜ ਇੱਕ ਇੱਕ ਬੱਚਿਆਂ ਦੇ ਨਾਲ ਹੋ ਮੇਰੇ ਪਰਮੇਸ਼ਵਰ। ਔਰ ਸੱਚਮੁੱਚ ਪ੍ਰਭੂ ਅੱਜ ਇੱਕ ਇੱਕ ਜਨ ਆਪਣੇ ਪਰਿਵਾਰ ਨੂੰ ਬਚਾਉਣ ਵਾਲਾ ਬਣ ਚੁੱਕਿਆ ਹੈ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਔਰ ਸੱਚਮੁੱਚ ਪ੍ਰਭੂ ਉਹਨੇ ਆਪਣੇ ਪਰਿਵਾਰ ਨੂੰ ਬਚਾਇਆ, ਅੱਜ ਉਸੇ ਤਰ੍ਹਾਂ ਤੁਹਾਡੇ ਲੋਕ ਆਪਣੇ ਪਰਿਵਾਰਾਂ ਨੂੰ ਬਚਾ ਰਹੇ ਨੇ ਮੇਰੇ ਪਿਤਾ। ਉਹ ਦੁੱਖਾਂ ਵਿੱਚ, ਜੋ ਬਿਮਾਰੀਆਂ ਵਿੱਚ ਨੇ ਪ੍ਰਭੂ, ਅੱਜ ਉਹ ਬਾਹਰ ਨਿਕਲ ਕੇ ਆਪਣੇ ਪਰਿਵਾਰ ਨੂੰ ਬਿਮਾਰੀਆਂ ਚੋਂ, ਦੁੱਖਾਂ ਚੋਂ ਪ੍ਰਾਰਥਨਾਵਾਂ ਦੇ ਦੁਆਰਾ ਬਾਹਰ ਕੱਢਣ ਵਾਲੇ ਬਣ ਰਹੇ ਨੇ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ।
ਮੇਰੇ ਪਰਮੇਸ਼ਵਰ, ਸੱਚਮੁੱਚ ਪ੍ਰਭੂ ਅੱਜ ਉਹ ਬਚਾਉਣ ਵਾਲੇ ਬਣ ਚੁੱਕੇ ਨੇ ਪ੍ਰਭੂ। ਜੋ ਖੁਦ ਦੁੱਖਾਂ ਵਿੱਚ ਨੇ, ਅੱਜ ਉਹ ਦੂਸਰਿਆਂ ਨੂੰ ਦੁੱਖਾਂ ਵਿੱਚੋਂ ਬਚਾਉਣ ਵਾਲੇ ਬਣ ਚੁੱਕੇ ਨੇ, ਕਿਉਂਕਿ ਪ੍ਰਭੂ ਤੁਸੀਂ ਆਪਣੇ ਲੋਕਾਂ ਦੇ ਅੱਜ ਅੰਗ ਸੰਗ ਹੋ ਮੇਰੇ ਪਿਤਾ ਪਰਮੇਸ਼ਰ। ਅੱਜ ਉਹ ਬਚਾਉਣ ਵਾਲੇ ਬਣ ਚੁੱਕੇ ਨੇ। ਉਹ ਯੂਸਫ ਦੇ ਵਾਂਗੂ ਮੇਰੇ ਪਿਤਾ ਆਪਣੇ ਪੂਰੇ ਦੇਸ਼ ਨੂੰ ਮੇਰੇ ਪ੍ਰਭੂ ਜੀ, ਉਹ ਪ੍ਰਭੂ ਆਪਣੇ ਪੂਰੇ ਘਰਾਣੇ ਨੂੰ ਮੇਰੇ ਪਿਤਾ ਅੱਜ ਉਹ ਪ੍ਰਾਰਥਨਾ ਕਰਕੇ ਪਰਮੇਸ਼ਵਰ ਦੂਸਰਿਆਂ ਨੂੰ ਵੀ ਬਚਾਉਣ ਵਾਲੇ ਬਣ ਚੁੱਕੇ ਨੇ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਔਰ ਜਿਸ ਤਰ੍ਹਾਂ ਮੇਰੇ ਪ੍ਰਭੂ ਯੂਸਫ ਨੇ ਸੁਪਨੇ ਦੇਖੇ ਸੀ ਮੇਰੇ ਪਿਤਾ, ਅੱਜ ਉਸੇ ਤਰ੍ਹਾਂ ਹੀ ਜੋ ਤੁਹਾਡੇ ਲੋਕਾਂ ਨੇ ਆਪਣੇ ਬੱਚਿਆਂ ਦੇ ਲਈ ਸੁਪਨੇ ਦੇਖੇ ਨੇ, ਪਰਿਵਾਰ ਦੇ ਲਈ ਸੁਪਨੇ ਦੇਖੇ ਨੇ, ਘਰ ਦੇ ਲਈ ਸੁਪਨੇ ਦੇਖੇ ਨੇ, ਕਾਰੋਬਾਰ ਦੇ, ਬਿਜ਼ਨਸ, ਨੌਕਰੀ ਦੇ ਲਈ ਸੁਪਨੇ ਦੇਖੇ ਨੇ ਮੇਰੇ ਪਿਤਾ, ਜਿਸ ਤਰ੍ਹਾਂ ਤੁਸੀਂ ਯੂਸਫ ਦੇ ਸੁਪਨਿਆਂ ਨੂੰ ਪੂਰਾ ਕੀਤਾ ਸੀ, ਅੱਜ ਉਸੇ ਤਰ੍ਹਾਂ ਪ੍ਰਭੂ ਇੱਕ ਇੱਕ ਜਨ ਦੇ ਤੁਸੀਂ ਸੁਪਨਿਆਂ ਨੂੰ ਪੂਰਾ ਕਰ ਰਹੇ ਹੋ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਮੇਰੇ ਪਿਤਾ, ਕਿਉਂਕਿ ਪਰਮੇਸ਼ਵਰ ਅੱਜ ਤੁਸੀਂ ਆਪਣੇ ਲੋਕਾਂ ਦੇ ਅੰਗ ਸੰਗ ਹੋ ਮੇਰੇ ਪਿਤਾ। ਅੱਜ ਤੁਸੀਂ ਆਪਣੇ ਲੋਕਾਂ ਦੇ ਨਾਲ ਹੋ ਚੁੱਕੇ ਹੋ ਮੇਰੇ ਪਿਤਾ। ਤੁਸੀਂ ਮੇਰੇ ਪਰਮੇਸ਼ਵਰ ਆਪਣੇ ਲੋਕਾਂ ਦਾ ਸਹਾਰਾ ਬਣ ਚੁੱਕੇ ਹੋ ਮੇਰੇ ਪਿਤਾ। ਅੱਜ ਮੇਰੇ ਪਰਮੇਸ਼ਵਰ ਕਿਸੇ ਵੀ ਹਾਲਾਤ ਵਿੱਚ ਨੇ ਤੁਹਾਡੇ ਲੋਕ, ਉਹ ਨਹੀਂ ਡਰ ਰਹੇ ਮੇਰੇ ਪ੍ਰਭੂ। ਅੱਜ ਉਹ ਇਹ ਕਹਿ ਰਹੇ ਨੇ ਕਿ ਪਰਮੇਸ਼ਵਰ ਮੇਰੇ ਅੰਗ ਸੰਗ ਹੈ। ਔਰ ਪ੍ਰਭੂ ਜੋ ਲੋਕ ਆਪਣੇ ਮੁਖ ਚੋਂ ਅੱਜ ਇਹ ਬੋਲ ਰਹੇ ਨੇ ਕਿ ਯਹੋਵਾ ਮੇਰੇ ਅੰਗ ਸੰਗ ਹੈ, ਪਰਮੇਸ਼ਵਰ ਮੇਰੇ ਅੰਗ ਸੰਗ ਹੈ, ਸੱਚਮੁੱਚ ਪਰਮੇਸ਼ਵਰ ਤੁਸੀਂ ਉਹਨਾਂ ਦੇ ਨਾਲ ਹੋ ਰਹੇ ਹੋ ਪ੍ਰਭੂ, ਉਹਨਾਂ ਦੀ ਮਦਦ ਲਈ ਖੜੇ ਹੋ ਰਹੇ ਹੋ ਪਰਮੇਸ਼ਵਰ, ਉਹਨਾਂ ਦੇ ਘਰਾਂ ਵਿੱਚ ਜਾ ਰਹੇ ਹੋ ਮੇਰੇ ਪਿਤਾ। ਅੱਜ ਜੋ ਜੋ ਲੋਕ ਬੋਲ ਰਹੇ ਨੇ ਮੇਰੇ ਪ੍ਰਭੂ ਕਿ ਪਰਮੇਸ਼ਵਰ ਮੇਰੇ ਅੰਗ ਸੰਗ ਹੈ, ਜਿਸ ਤਰ੍ਹਾਂ ਯੂਸਫ ਦੇ ਅੰਗ ਸੰਗ ਸੀ, ਅੱਜ ਉਸ ਤਰ੍ਹਾਂ ਪਰਮੇਸ਼ਵਰ ਮੇਰੇ ਅੰਗ ਸੰਗ ਹੈ। ਉਹ ਮੇਰੇ ਨਾਲ ਹੈ, ਉਹ ਮੇਰੇ ਬੱਚਿਆਂ ਦੇ ਨਾਲ ਹੈ, ਉਹ ਮੇਰੇ ਘਰਾਣੇ ਦੇ ਨਾਲ ਹੈ, ਉਹ ਮੇਰੇ ਕਾਰੋਬਾਰ ਦੇ ਨਾਲ ਹੈ, ਉਹ ਸਾਡੇ ਬਿਜ਼ਨਸ ਵਿੱਚ, ਸਾਡੀਆਂ ਨੌਕਰੀਆਂ ਵਿੱਚ ਸਾਡੇ ਨਾਲ ਹੈ, ਕਿਉਂਕਿ ਪਰਮੇਸ਼ਵਰ ਤੁਸੀਂ ਵਾਅਦਾ ਕੀਤਾ ਹੈ ਕਿ ਮੈਂ ਤੁਹਾਡੇ ਅੰਗ ਸੰਗ ਹਾਂ ਮੇਰੇ ਪਿਤਾ, ਮੈਂ ਤੁਹਾਨੂੰ ਨਹੀਂ ਛੱਡਾਂਗਾ, ਮੈਂ ਤੁਹਾਨੂੰ ਨਹੀਂ ਤਿਆਗਾਂਗਾ। ਕਿ ਪਰਮੇਸ਼ਵਰ ਤੁਸੀਂ ਵਾਅਦਾ ਕੀਤਾ ਹੈ ਕਿ ਇੱਕ ਮਾਂ ਆਪਣੇ ਬੱਚੇ ਨੂੰ ਭੁੱਲ ਸਕਦੀ ਹੈ, ਪਰ ਮੈਂ ਤੁਹਾਨੂੰ ਕਦੇ ਨਹੀਂ ਭੁੱਲਾਂਗਾ। ਮੈਂ ਤੁਹਾਡੇ ਨਾਮ, ਮੈਂ ਤੁਹਾਡੀਆਂ ਸੂਰਤਾਂ ਆਪਣੇ ਹੱਥਾਂ ਦੀਆਂ ਤਲੀਆਂ ਉੱਤੇ ਵਾਹ ਲਈਆਂ ਨੇ। ਔਰ ਪਰਮੇਸ਼ਵਰ ਸੱਚਮੁੱਚ ਅੱਜ ਤੁਹਾਡਾ ਵਚਨ ਜੋ ਸਾਨੂੰ ਦੱਸ ਰਿਹਾ ਹੈ ਮੇਰੇ ਪਿਤਾ, ਜੋ ਸਾਨੂੰ ਕਹਿ ਰਿਹਾ ਹੈ ਕਿ ਤੁਸੀਂ ਸਾਡੇ ਅੰਗ ਸੰਗ ਹੋ ਮੇਰੇ ਪਿਤਾ, ਅੱਜ ਜੋ ਜੋ ਜਨ ਇਸ ਵਚਨ ਦੇ ਦੁਆਰਾ ਪ੍ਰਾਰਥਨਾ ਕਰ ਰਿਹਾ ਹੈ ਮੇਰੇ ਪਿਤਾ, ਅੱਜ ਉਹਨਾਂ ਦੇ ਨਾਲ ਹੋ ਰਹੇ ਹੋ ਪ੍ਰਭੂ ਤੁਸੀਂ। ਔਰ ਜੋ ਕਹਿ ਰਹੇ ਨੇ ਮੇਰੇ ਪਿਤਾ ਕਿ ਤੁਸੀਂ ਨਾਲ ਹੋ ਪਰਮੇਸ਼ਵਰ, ਚਾਹੇ ਕੋਈ ਦੁੱਖ ਵਿੱਚ ਹੈ, ਮੁਸੀਬਤ ਵਿੱਚ ਹੈ, ਅੱਜ ਜੋ ਜੋ ਤੁਹਾਨੂੰ ਪੁਕਾਰ ਰਹੇ ਨੇ ਔਰ ਕਹਿ ਰਹੇ ਨੇ ਕਿ ਪਰਮੇਸ਼ਵਰ ਤੁਸੀਂ ਸਾਡੇ ਅੰਗ ਸੰਗ ਹੋ ਮੇਰੇ ਪਿਤਾ, ਅੱਜ ਪਰਮੇਸ਼ਵਰ ਤੁਸੀਂ ਉਹਨਾਂ ਨੂੰ ਉਹਨਾਂ ਦੁੱਖਾਂ ਚੋਂ, ਉਹਨਾਂ ਮੁਸੀਬਤਾਂ ਚੋਂ, ਉਹਨਾਂ ਬਿਮਾਰੀਆਂ ਚੋਂ ਅੱਜ ਬਾਹਰ ਕੱਢ ਰਹੇ ਹੋ ਪ੍ਰਭੂ ਯਿਸੂ ਮਸੀਹ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ, ਕਿਉਂਕਿ ਪਰਮੇਸ਼ਵਰ ਅੱਜ ਤੁਸੀਂ ਇੱਕ ਇੱਕ ਦੇ ਘਰ ਵਿੱਚ ਇੱਕ ਇੱਕ ਦੇ ਅੰਗ ਸੰਗ ਹੋ ਚੁੱਕੇ ਹੋ ਮੇਰੇ ਪਿਤਾ, ਬੱਚਿਆਂ ਦੇ ਅੰਗ ਸੰਗ, ਨੌਜਵਾਨਾਂ ਦੇ ਅੰਗ ਸੰਗ ਮੇਰੇ ਪ੍ਰਭੂ।
ਸੱਚਮੁੱਚ ਪਰਮੇਸ਼ਵਰ, ਤੁਸੀਂ ਨਾਲ ਹੋ ਮੇਰੇ ਪ੍ਰਭੂ, ਆਪਣੇ ਲੋਕਾਂ ਦੇ ਨਾਲ ਹੋ। ਅੱਜ ਪਰਮੇਸ਼ਵਰ, ਮੈਂ ਪ੍ਰਾਰਥਨਾ ਕਰਦਾ ਪ੍ਰਭੂ, ਜੋ ਜੋ ਜਨ ਇਸ ਪ੍ਰਾਰਥਨਾ ਨੂੰ ਸੁਣ ਰਹੇ ਨੇ ਮੇਰੇ ਪਿਤਾ, ਔਰ ਜੋ ਆਪਣੇ ਜੀਵਨ ਵਿੱਚ ਤੁਹਾਨੂੰ ਪੁਕਾਰ ਕੇ ਅੱਜ ਕਹਿ ਰਹੇ ਨੇ ਮੇਰੇ ਪ੍ਰਭੂ ਕਿ ਯਹੋਵਾ ਸਾਡੇ ਅੰਗ ਸੰਗ ਹੈ, ਯਹੋਵਾ ਸਾਡੇ ਅੰਗ ਸੰਗ ਹੈ, ਪਰਮੇਸ਼ਵਰ ਸਾਡੇ ਅੰਗ ਸੰਗ ਹੈ, ਪਰਮੇਸ਼ਵਰ ਸਾਡੇ ਨਾਲ ਹੈ। ਅੱਜ ਪਰਮੇਸ਼ਵਰ, ਤੁਸੀਂ ਉਹਨਾਂ ਦੇ ਨਾਲ ਉਹਨਾਂ ਦੀ ਮਦਦ ਲਈ ਖਲੋ ਚੁੱਕੇ ਹੋ ਪ੍ਰਭੂ। ਅੱਜ ਉਹਨਾਂ ਦੁੱਖਾਂ ਚੋਂ ਜੋ ਪ੍ਰਭੂ ਤੁਸੀਂ ਕਿਹਾ ਕਿ ਮੈਂ ਤੁਹਾਡੇ ਉੱਤੇ ਇੰਨਾ ਜ਼ਿਆਦਾ ਪਰਤਿਆਵਾ ਨਹੀਂ ਪੈਣ ਦਵਾਂਗਾ ਜੋ ਤੁਹਾਡੇ ਸਹਿਣੇ ਤੋਂ ਬਾਹਰ ਹੋਵੇ। ਅੱਜ ਪਰਮੇਸ਼ਵਰ, ਤੁਸੀਂ ਇੱਕ ਇੱਕ ਨੂੰ ਉਹਨਾਂ ਪਰਤਿਆਵਿਆਂ ਚੋਂ ਬਾਹਰ ਕੱਢ ਰਹੇ ਹੋ, ਉਹਨਾਂ ਮੁਸੀਬਤਾਂ ਚੋਂ, ਦੁੱਖਾਂ ਚੋਂ, ਪਰੇਸ਼ਾਨੀਆਂ ਚੋਂ, ਨਸ਼ਿਆਂ ਚੋਂ, ਅੱਜ ਇੱਕ ਇੱਕ ਪਰਿਵਾਰ ਨੂੰ ਕਰਜ਼ਿਆਂ ਚੋਂ ਬਾਹਰ ਕੱਢ ਰਹੇ ਹੋ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ, ਕਿਉਂਕਿ ਤੁਸੀਂ ਵਾਅਦਾ ਕਰ ਦਿੱਤਾ ਹੈ ਕਿ ਮੈਂ ਤੁਹਾਡੇ ਅੰਗ ਸੰਗ ਹਾਂ, ਮੈਂ ਤੁਹਾਡੇ ਨਾਲ ਹਾਂ, ਮੈਂ ਤੁਹਾਡੇ ਤੇ ਵੱਡਾ ਪਰਤਿਆਵਾ ਨਹੀਂ ਪੈਣ ਦਵਾਂਗਾ ਜੋ ਤੁਹਾਡੇ ਸਹਿਣੇ ਤੋਂ ਬਾਹਰ ਹੋ ਜਾਵੇ। ਉਹ ਪਰਮੇਸ਼ਵਰ, ਤੁਸੀਂ ਵਾਅਦਾ ਕੀਤਾ ਹੈ ਕਿ ਧਰਮੀ ਉੱਤੇ ਬਹੁਤ ਸਾਰੀਆਂ ਮੁਸੀਬਤਾਂ ਪੈਣਗੀਆਂ, ਪਰ ਤੁਸੀਂ ਹਰ ਮੁਸੀਬਤ ਚੋਂ ਸਾਨੂੰ ਬਾਹਰ ਕੱਢੋਗੇ। ਅੱਜ ਮੇਰੇ ਪਰਮੇਸ਼ਵਰ, ਅਸੀਂ ਪੁਕਾਰ ਰਹੇ ਹਾਂ ਤੁਹਾਨੂੰ ਔਰ ਕਹਿ ਰਹੇ ਹਾਂ ਕਿ ਪਰਮੇਸ਼ਵਰ, ਤੁਸੀਂ ਸਾਡੇ ਅੰਗ ਸੰਗ ਹੋ। ਜੋ ਪ੍ਰਾਰਥਨਾ ਨੂੰ ਸੁਣ ਰਹੇ ਨੇ, ਤੁਸੀਂ ਉਹਨਾਂ ਦੇ ਨਾਲ ਹੋ ਪ੍ਰਭੂ, ਉਹਨਾਂ ਦੇ ਬੱਚਿਆਂ ਦੇ ਨਾਲ ਹੋ, ਉਹਨਾਂ ਦੇ ਘਰਾਣੇ ਦੇ ਨਾਲ ਹੋ ਮੇਰੇ ਪਿਤਾ। ਅੱਜ ਤੁਸੀਂ ਮੇਰੇ ਪ੍ਰਭੂ ਸਾਨੂੰ ਤੇ ਸਾਡੇ ਘਰਾਣਿਆਂ ਨੂੰ ਬਚਾ ਰਹੇ ਹੋ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਮੇਰੇ ਪਿਤਾ। ਜਿਸ ਤਰ੍ਹਾਂ ਤੁਸੀਂ ਯੂਸਫ ਨੂੰ ਬਚਾਇਆ ਪ੍ਰਭੂ, ਉਹਨੇ ਬਹੁਤ ਦੁੱਖ ਝੱਲਿਆ, ਉਹਨੂੰ ਖੂਹ ਵਿੱਚ ਸੁੱਟ ਦਿੱਤਾ ਗਿਆ, ਉੱਥੋਂ ਵੀ ਪਰਮੇਸ਼ਵਰ ਬਚਾਇਆ ਤੁਸੀਂ ਮੇਰੇ ਪਿਤਾ। ਉਹਦੇ ਭਰਾਵਾਂ ਨੇ ਉਹਨੂੰ ਵੇਚ ਦਿੱਤਾ, ਪਰਮੇਸ਼ਵਰ ਉੱਥੇ ਵੀ ਤੁਸੀਂ ਉਹਦੀ ਮਦਦ ਕੀਤੀ ਮੇਰੇ ਪਿਤਾ। ਹਾਂ ਪ੍ਰਭੂ, ਉੱਥੇ ਵੀ ਉਹਨੂੰ ਜੇਲ੍ਹ ਵਿੱਚ ਬੰਦ ਕਰ ਦਿੱਤਾ ਗਿਆ, ਉਹ ਤੇ ਝੂਠੇ ਇਲਜ਼ਾਮ ਲਾਏ ਗਏ ਮੇਰੇ ਪਰਮੇਸ਼ਵਰ, ਪਰ ਫਿਰ ਵੀ ਪ੍ਰਭੂ ਤੁਸੀਂ ਉਹਦੇ ਅੰਗ ਸੰਗ ਸੀ ਮੇਰੇ ਪਿਤਾ। ਤੁਸੀਂ ਉਹਦੇ ਜੀਵਨ ਨੂੰ ਮੇਰੇ ਪਿਤਾ ਉਹ ਪ੍ਰਭੂ ਉਸ ਲਾਇਕ ਬਣਾ ਦਿੱਤਾ ਕਿ ਉਹ ਆਪਣੇ ਘਰਾਣੇ ਨੂੰ, ਆਪਣੇ ਲੋਕਾਂ ਨੂੰ ਬਚਾ ਸਕੇ ਮੇਰੇ ਪਿਤਾ। ਅੱਜ ਉਸੇ ਤਰ੍ਹਾਂ ਹੀ ਪ੍ਰਭੂ ਤੁਸੀਂ ਇਸ ਵਚਨ ਦੇ ਅਨੁਸਾਰ ਮੇਰੇ ਪਿਤਾ, ਜਿਨ੍ਹਾਂ ਨੇ ਇਹ ਵਚਨ ਸੁਣ ਲਿਆ ਹੈ ਮੇਰੇ ਪ੍ਰਭੂ, ਅੱਜ ਉਹਨਾਂ ਨੂੰ ਬਚਾ ਲਿਆ ਹੈ ਤੁਸੀਂ ਔਰ ਬਣਾ ਦਿੱਤਾ ਹੈ ਮੇਰੇ ਪ੍ਰਭੂ ਆਪਣੇ ਘਰਾਂ ਨੂੰ ਬਚਾਉਣ ਵਾਲਾ, ਬਣਾ ਦਿੱਤਾ ਹੈ ਆਪਣੇ ਪਰਿਵਾਰਾਂ ਨੂੰ ਬਚਾਉਣ ਵਾਲਾ, ਬਣਾ ਦਿੱਤਾ ਹੈ ਪ੍ਰਾਰਥਨਾ ਕਰਨ ਵਾਲਾ, ਬਣਾ ਦਿੱਤਾ ਹੈ ਆਰਾਧਨਾ ਕਰਨ ਵਾਲਾ, ਬਣਾ ਦਿੱਤਾ ਹੈ ਪ੍ਰਭੂ ਆਪਣੇ ਵਚਨ ਤੇ ਚੱਲਣ ਵਾਲਾ। ਤੁਸੀਂ ਬਣਾ ਦਿੱਤਾ ਹੈ ਅੱਜ ਉਹਨਾਂ ਲੋਕਾਂ ਨੂੰ ਮੇਰੇ ਪਿਤਾ ਕਿ ਉਹ ਤੁਹਾਡੇ ਵਚਨ ਤੇ ਚੱਲ ਸਕਣ ਮੇਰੇ ਪਿਤਾ, ਔਰ ਪਰਮੇਸ਼ਵਰ ਉਹ ਦੂਸਰੇ ਲੋਕਾਂ ਲਈ ਵੀ ਪ੍ਰਾਰਥਨਾ ਕਰ ਸਕਣ, ਦੂਸਰਿਆਂ ਨੂੰ ਵੀ ਬਚਾਉਣ ਵਾਲੇ ਬਣ ਸਕਣ। ਅੱਜ ਪਰਮੇਸ਼ਵਰ ਸੱਚਮੁੱਚ ਤੁਸੀਂ ਆਪਣੀ ਮਹਾ ਸਾਮਰਥ ਦੇ ਦੁਆਰਾ, ਆਪਣੇ ਮਹਾ ਸਾਮਰਥ ਦੇ ਦੁਆਰਾ ਅੱਜ ਇੱਕ ਇੱਕ ਨੂੰ ਬਚਾ ਲਿਆ ਹੈ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਮੇਰੇ ਪਿਤਾ।
ਕਿਉਂਕਿ ਪਰਮੇਸ਼ਵਰ, ਤੁਸੀਂ ਆਪਣੇ ਲੋਕਾਂ ਦੇ ਅੱਜ ਅੰਗ ਸੰਗ ਹੋ ਚੁੱਕੇ ਹੋ, ਤੁਸੀਂ ਆਪਣੇ ਲੋਕਾਂ ਦੇ ਨਾਲ ਹੋ ਚੁੱਕੇ ਹੋ ਪ੍ਰਭੂ, ਤੁਸੀਂ ਅੱਜ ਉਹਨਾਂ ਦੀ ਮਦਦ ਲਈ ਖਲੋ ਚੁੱਕੇ ਹੋ। ਔਰ ਜੋ ਸੁਪਨੇ ਤੁਹਾਡੇ ਲੋਕਾਂ ਨੇ ਆਪਣੇ ਪਰਿਵਾਰਾਂ ਦੇ ਲਈ ਦੇਖੇ ਨੇ ਮੇਰੇ ਪਿਤਾ, ਅੱਜ ਜੋ ਪੁਕਾਰ ਕੇ ਤੁਹਾਨੂੰ ਕਹਿ ਰਹੇ ਨੇ ਕਿ ਪਰਮੇਸ਼ਵਰ, ਤੁਸੀਂ ਮੇਰੇ ਅੰਗ ਸੰਗ ਹੋ, ਔਰ ਜੋ ਤੁਹਾਡੇ ਲੋਕਾਂ ਨੇ ਸੁਪਨੇ ਦੇਖੇ ਨੇ ਬੱਚਿਆਂ ਲਈ, ਪਰਿਵਾਰਾਂ ਲਈ, ਘਰਾਂ ਲਈ, ਨੌਕਰੀ ਲਈ, ਉਹ ਬਿਜ਼ਨਸ ਲਈ ਪਰਮੇਸ਼ਵਰ, ਉਹ ਪਰਮੇਸ਼ਵਰ, ਅੱਜ ਉਹ ਇੱਕ ਇੱਕ ਸੁਪਨਾ ਤੁਹਾਡੇ ਲੋਕਾਂ ਦਾ ਪੂਰਾ ਹੋ ਰਿਹਾ ਹੈ ਪ੍ਰਭੂ ਯਿਸੂ ਮਸੀਹ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਜਿੱਦਾਂ ਤੁਸੀਂ ਯੂਸਫ ਦੇ ਸੁਪਨਿਆਂ ਨੂੰ ਪੂਰਾ ਕੀਤਾ ਸੀ, ਅੱਜ ਉਸੇ ਤਰ੍ਹਾਂ ਜੋ ਜਨ ਕਹਿ ਰਹੇ ਨੇ ਕਿ ਪਰਮੇਸ਼ਵਰ, ਤੁਸੀਂ ਸਾਡੇ ਅੰਗ ਸੰਗ ਹੋ ਮੇਰੇ ਪਿਤਾ, ਅੱਜ ਉਹਨਾਂ ਦੇ ਸੁਪਨੇ ਤੁਸੀਂ ਪੂਰੇ ਕਰਨ ਜਾ ਰਹੇ ਹੋ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ। ਸੱਚੀ ਪ੍ਰਭੂ, ਤੁਸੀਂ ਮਹਾਨ ਹੋ ਮੇਰੇ ਪਿਤਾ। ਤੁਹਾਡੀ ਦਇਆ, ਤੁਹਾਡੀ ਕਿਰਪਾ, ਤੁਹਾਡਾ ਅਨੁਗ੍ਰਹਿ ਸਦਾ ਦਾ ਹੈ ਮੇਰੇ ਪਿਤਾ ਪਰਮੇਸ਼ਵਰ, ਔਰ ਤੁਹਾਡੇ ਵਚਨ ਵਿੱਚ ਸਾਮਰਥ ਹੈ ਮੇਰੇ ਪਿਤਾ। ਅੱਜ ਤੁਹਾਡਾ ਇਹ ਵਚਨ ਇੱਕ ਇੱਕ ਘਰ ਵਿੱਚ ਪਹੁੰਚ ਚੁੱਕਿਆ ਹੈ ਪ੍ਰਭੂ, ਪਰਿਵਾਰਾਂ ਵਿੱਚ ਪਹੁੰਚ ਚੁੱਕਿਆ ਹੈ ਮੇਰੇ ਪਿਤਾ। ਔਰ ਵਚਨ ਹੈ ਪ੍ਰਭੂ, ਤੁਸੀਂ ਕਹਿ ਦਿੱਤਾ ਹੈ ਕਿ ਯਹੋਵਾ ਪਰਮੇਸ਼ਵਰ ਤੁਹਾਡੇ ਅੰਗ ਸੰਗ ਹੈ ਮੇਰੇ ਪਿਤਾ। ਅੱਜ ਪਹੁੰਚ ਚੁੱਕੇ ਹੋ ਪ੍ਰਭੂ, ਤੁਸੀਂ ਆਪਣੇ ਲੋਕਾਂ ਦੇ ਨਾਲ ਜਾ ਕੇ ਖਲੋ ਚੁੱਕੇ ਹੋ ਮੇਰੇ ਪਿਤਾ, ਉਹਨਾਂ ਦੀ ਮਦਦ ਲਈ ਮੇਰੇ ਪਿਤਾ, ਸਹਾਇਤਾ ਲਈ ਮੇਰੇ ਪ੍ਰਭੂ, ਬਿਮਾਰੀ ਚੋਂ ਕੱਢਣ ਦੇ ਲਈ, ਦੁੱਖ ਚੋਂ ਕੱਢਣ ਦੇ ਲਈ, ਕਰਜ਼ਿਆਂ ਚੋਂ ਕੱਢਣ ਦੇ ਲਈ, ਬੋਝ ਚੋਂ ਕੱਢਣ ਦੇ ਲਈ, ਬੇਬਸੀਆਂ ਚੋਂ ਕੱਢਣ ਦੇ ਲਈ, ਆਲਸ ਚੋਂ ਕੱਢਣ ਦੇ ਲਈ, ਉਹ ਝੂਠ ਹੇਰਾ ਫੇਰੀਆਂ ਚੋਂ ਕੱਢਣ ਦੇ ਲਈ ਪਰਮੇਸ਼ਵਰ, ਅੱਜ ਤੁਸੀਂ ਆਪਣੇ ਲੋਕਾਂ ਦੇ ਨਾਲ ਹੋ ਚੁੱਕੇ ਹੋ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ। ਔਰ ਅੱਜ ਤੁਹਾਡੇ ਲੋਕ ਪਾਪ ਚੋਂ ਬਾਹਰ ਆ ਰਹੇ ਨੇ ਮੇਰੇ ਪਰਮੇਸ਼ਵਰ, ਔਰ ਤੁਸੀਂ ਉਹਨਾਂ ਦੇ ਅੰਗ ਸੰਗ ਹੋ ਰਹੇ ਹੋ ਪ੍ਰਭੂ, ਕਿਉਂਕਿ ਪਰਮੇਸ਼ਵਰ, ਜਿਨ੍ਹਾਂ ਦੇ ਨਾਲ ਤੁਸੀਂ ਹੋ ਮੇਰੇ ਪਿਤਾ, ਉਹਨਾਂ ਨੂੰ ਕਿਸੇ ਚੀਜ਼ ਦਾ ਡਰ ਨਹੀਂ ਹੈ ਮੇਰੇ ਪ੍ਰਭੂ। ਤੁਸੀਂ ਵਚਨ 'ਚ ਕਹਿ ਦਿੱਤਾ ਹੈ, ਇਨਸਾਨਾਂ ਤੇ ਭਰੋਸਾ ਰੱਖਣ ਨਾਲੋਂ ਯਹੋਵਾ ਦੀ ਸ਼ਰਨ ਲੈਣਾ ਭਲਾ ਹੈ। ਚੱਖੋ ਵੇਖੋ ਯਹੋਵਾ ਭਲਾ ਹੈ। ਸੱਚਮੁੱਚ ਪਰਮੇਸ਼ਵਰ, ਅੱਜ ਤੁਹਾਡੇ ਲੋਕ ਮੇਰੇ ਪਰਮੇਸ਼ਵਰ ਤੁਹਾਨੂੰ ਪੁਕਾਰ ਕੇ ਕਹਿ ਰਹੇ ਨੇ ਕਿ ਯਹੋਵਾ ਮੇਰੇ ਅੰਗ ਸੰਗ ਹੈ, ਯਹੋਵਾ ਮੇਰੇ ਅੰਗ ਸੰਗ ਹੈ, ਯਹੋਵਾ ਮੇਰੇ ਅੰਗ ਸੰਗ ਹੈ, ਮੇਰਾ ਪਰਮੇਸ਼ਵਰ ਮੇਰੇ ਅੰਗ ਸੰਗ ਹੈ, ਮੇਰੇ ਬੱਚਿਆਂ ਦੇ ਅੰਗ ਸੰਗ ਹੈ, ਜੋ ਇਹ ਪ੍ਰਾਰਥਨਾ ਨੂੰ ਸੁਣ ਰਹੇ ਨੇ ਉਹਨਾਂ ਦੇ ਅੰਗ ਸੰਗ ਹੈ, ਉਹਨਾਂ ਦੇ ਬੱਚਿਆਂ ਦੇ ਅੰਗ ਸੰਗ ਹੈ, ਉਹਨਾਂ ਦੇ ਪਰਿਵਾਰਾਂ ਦੇ ਅੰਗ ਸੰਗ ਹੈ। ਅੱਜ ਪਰਮੇਸ਼ਵਰ, ਤੁਸੀਂ ਇੱਕ ਇੱਕ ਜਨ ਦੇ ਅੰਗ ਸੰਗ ਹੋ ਚੁੱਕੇ ਹੋ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਮੇਰੇ ਪਿਤਾ। ਮੈਂ ਸਾਰੀ ਮਹਿਮਾ ਤੁਹਾਡੇ ਨਾਮ ਨੂੰ ਦਿੰਦਾ, ਵਡਿਆਈ ਤੁਹਾਡੇ ਨਾਮ ਨੂੰ ਦਿੰਦਾ, ਹਰ ਗੱਲ ਵਿੱਚ ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦਾ ਹਾਂ। ਇਹ ਸਾਰੀ ਪ੍ਰਾਰਥਨਾ ਪ੍ਰਭੂ ਯਿਸੂ ਤੁਹਾਡੇ ਜੀਵਤ ਜੀਵਤ ਸਾਮਰਥੀ ਨਾਮ ਦੇ ਵਿੱਚ ਪਿਤਾ ਪਰਮੇਸ਼ਵਰ ਦੇ ਕੋਲੋਂ ਮੰਗਦਾ ਹਾਂ। ਆਮੇਨ, ਆਮੇਨ, ਆਮੇਨ। ਹਾਲੇਲੂਇਆ।
God bless you. ਪਰਮੇਸ਼ਵਰ ਤੁਹਾਨੂੰ ਇਸ ਵਚਨ ਦੇ ਦੁਆਰਾ ਆਸ਼ੀਸ਼ ਦੇਣ, ਬਰਕਤ ਦੇਣ। ਪਰਮੇਸ਼ਵਰ ਨੇ ਯੂਸਫ ਨੂੰ ਕਿਹਾ ਸੀ ਕਿ ਪਰਮੇਸ਼ਵਰ ਉਹਦੇ ਅੰਗ ਸੰਗ ਹੈ। ਅੱਜ ਇਹ ਵਚਨ ਦੇ ਦੁਆਰਾ ਪਰਮੇਸ਼ਵਰ ਤੁਹਾਡੇ ਅੰਗ ਸੰਗ ਹੋ ਚੁੱਕੇ ਨੇ ਔਰ ਕਰੋ ਪ੍ਰਾਰਥਨਾ ਇਸ ਵਚਨ ਦੇ ਦੁਆਰਾ ਕਿ ਪਰਮੇਸ਼ਵਰ, ਤੂੰ ਮੇਰੇ ਅੰਗ ਸੰਗ ਹੈ, ਮੈਨੂੰ ਕੋਈ ਕਮੀ ਨਹੀਂ, ਮੈਨੂੰ ਕੋਈ ਘਟੀ ਨਹੀਂ ਹੋ ਸਕਦੀ ਕਿਉਂਕਿ ਤੁਸੀਂ ਮੇਰੇ ਨਾਲ ਹੋ। ਮੈਂ ਕਿਸੇ ਬਿਮਾਰੀ ਵਿੱਚ ਨਹੀਂ ਆ ਸਕਦਾ ਕਿਉਂਕਿ ਤੁਸੀਂ ਮੇਰੇ ਨਾਲ ਹੋ। ਬਿਮਾਰੀ ਮੇਰਾ ਨੁਕਸਾਨ ਨਹੀਂ ਕਰ ਸਕਦੀ, ਤੁਸੀਂ ਮੇਰੇ ਨਾਲ ਹੋ। ਕਰਜ਼ੇ ਮੇਰਾ ਨੁਕਸਾਨ ਨਹੀਂ ਕਰ ਸਕਦੇ ਕਿਉਂਕਿ ਪਰਮੇਸ਼ਵਰ, ਤੁਸੀਂ ਮੇਰੇ ਅੰਗ ਸੰਗ ਹੋ। ਅੱਜ ਬੋਲੋ ਪਰਮੇਸ਼ਵਰ ਨੂੰ ਆਪਣੇ ਘਰਾਂ ਦੇ ਵਿੱਚ ਇਸ ਵਚਨ ਦੇ ਦੁਆਰਾ ਪ੍ਰਾਰਥਨਾ ਕਰਕੇ। ਸਾਰਿਆਂ ਨੂੰ ਜੈ ਮਸੀਹ ਦੀ। God bless you. ਪਰਮੇਸ਼ਵਰ ਤੁਹਾਨੂੰ ਬਰਕਤ ਦੇਣ, ਆਸ਼ੀਸ਼ ਦੇਣ। ਜੈ ਮਸੀਹ।